ਇਕ ਕਿਤਾਬ ਹੈ ਸਤਸੰਗਿਓ ਉਹਦਾ ਨਾਮ ਹੈ ਭਜਨ ਬੰਦਗੀ ਦਾ ਪ੍ਰਤਾਪ ਇਹ ਕਿਤਾਬ ਲਿਖੀ ਕਿੰਨਾਂ ਨੇ ਹਰ ਭਜਨ ਸਿੰਘ ਸੋਢੀ ਜੀ ਹੋਏ ਨੇ ਉਹਨਾਂ ਨੇ ਕਿਤਾਬ ਲਿਖੀ ਹੈ ਇਹ ਕਿਤਾਬ 'ਚ ਜ਼ਿਕਰ ਕਰਦੇ ਨੇ ਕਹਿੰਦੇ ਮੈਂ ਮੱਧ ਪ੍ਰਦੇਸ਼ 'ਚ ਰੀਵਾ ਜਿਲ੍ਹਾ ਹੈ ਉਹ ਰੀਵੇ ਜਿਵਲੇ ਵਿੱਚ ਬਸਿਤ ਬੈਠ ਕੇ ਸਫਰ ਪਿਆ ਕਰਦਾ ਸੀ ਹੁਣ ਗੱਲ ਸੁਣਿਓ ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਵੀ ਧਿਆਨ ਦਿਓ ਜੋ ਇੱਥੇ ਬੈਠੇ ਹੋ ਵੀ ਅਸੀਸ ਬਖਸ਼ਿਓ ਕਹਿੰਦੇ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਹੈ ਰੀਵਾ ਮੈਂ ਬਸ ਸਫਰ ਪਿਆ ਕਰਦਾ ਸੀ ਮੈਂ ਬਸ ਦੀ ਸੀਟ ਤੇ ਬੈਠਾ ਕੰਡਕਟਰ ਮੇਰੇ ਕੋਲ ਆਇਆ ਕਹਿੰਦਾ ਸਰਦਾਰ ਜੀ ਟਿਕਟ ਕਹਿੰਦਾ ਮੈਂ ਜੇਬ ਚੋਂ ਪੈਸੇ ਕੱਢੇ ਟਿਕਟ ਲਈ ਕਹਿੰਦਾ ਜਿਵੇਂ ਇੱਕ ਆਮ ਬੰਦੇ ਦਾ ਸੁਭਾਅ ਹੁੰਦਾ ਕਦੀ ਸੱਜੇ ਵੇਖਣਾ ਕਦੀ ਖੱਬੇ ਵੇਖਣਾ ਕਹਿੰਦਾ ਵੇਖਦਿਆਂ ਵੇਖਦਿਆਂ ਮੇਰਾ ਡਰਾਈਵਰ ਵਾਲੇ ਖਿਆਲ ਗਿਆ ਉਹ ਲਿਬਾਸ ਤੋਂ ਮੈਂ ਹਿਸਾਬ ਲਾਇਆ ਇਹ ਮੁਸਲਮਾਨ ਹੈ ਤੇ ਕਹਿੰਦਾ ਮੈਂ ਸੋਚੀ ਪੈ ਗਿਆ ਜਿਹਦੇ ਕੋਲ ਮੈਂ ਟਿਕ ਟਕਟਾਈ ਹੈ ਕੰਡਕਟਰ ਕੋਲ ਉਹ ਵੀ ਮੁਸਲਮਾਨ ਹੈ ਨਿਵਾਸ ਤੋਂ ਪਤਾ ਲੱਗਦਾ ਪਿਆ ਡਰਾਈਵਰ ਵੀ ਮੁਸਲਮਾਨ ਹੈ ਕਹਿੰਦਾ ਅਜੇ ਮੈਂ ਸੋਚਦਾ ਪਿਆ ਸ਼ਾਇਦ ਕਿਸੇ ਮੁਸਲਮਾਨ ਵੀਰ ਦੀ ਬਸ ਹੈ ਕਹਿੰਦਾ ਸੋਚਦਿਆਂ ਸੋਚਦੇ ਇੱਕਦਮ ਮੇਰਾ ਖਿਆਲ ਸਾਹਮਣੇ ਗਿਆ ਡਰਾਈਵਰ ਦੀ ਸੀਟ ਦੇ ਨਾਲ ਇੱਕ ਸ਼ੀਸ਼ਾ ਲੱਗਾ ਹੁੰਦਾ ਇੱਥੇ ਤਸਵੀਰ ਲੱਗੀ ਹੁੰਦੀ ਹੈ ਤੁਸੀਂ ਆਮ ਬਸਾਂ 'ਚ ਸਫ਼ਰ ਕਰਦੇ ਹੋ ਕਦੀ ਵੇਖੋ ਬਿਲਕੁਲ ਸੈਂਟਰ ਦੇ ਵਿੱਚ ਡਰਾਈਵਰ ਦੇ ਬਿਲਕੁਲ ਨਾਲ ਵਾਲੇ ਪਾਸੇ ਇਹਨੇ ਕੋਈ ਫੋਟੋ ਲਗਾਈ ਹੋਈ ਜੀ ਕਈ ਇਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਈ ਇਹਨੇ ਬਾਬਾ ਅਦੀਪ ਸਿੰਘ ਜੀ ਦੀ ਕਈ ਇਹਨੇ ਹੋਰ ਕੋਈ ਪਾਤਸ਼ਾਹ ਦੀ ਤਸਵੀਰ ਲੱਗੀ ਹੁੰਦੀ ਹੈ ਕਹਿੰਦਾ ਜਦੋਂ ਮੇਰਾ ਉਹ ਖਿਆਲ ਤਸਵੀਰ ਵੱਲ ਗਿਆ ਨਾ ਫੋਟੋ ਵੱਲ ਗਿਆ ਕਹਿੰਦਾ ਮੈਂ ਵੇਖੀ ਵੇਖਿਆ ਇਹ ਤਾਂ ਤਸਵੀਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ ਕਹਿੰਦਾ ਘੋੜੇ ਵਾਲਾ ਸਰੂਪ ਲੱਗਾ ਬਾਬਾ ਜੀ ਦਾ ਸਤਗੁਰ ਗਰੀਬ ਨਵਾਜ ਦਾ ਕਿੰਦੇ ਮੈਂ ਸੋਚਿਆ ਸ਼ਾਇਦ ਇਹ ਬੱਸ ਦਾ ਮਾਲਕ ਕੋਈ ਸਰਦਾਰ ਹੋਵੇਗਾ ਕਿੰਦੇ ਜਿਸ ਜਗ੍ਹਾ ਤੇ ਮੈਂ ਉਤਰਨਾ ਸੀ ਨਾ ਉਤਰਨ ਲੱਗਾ ਤੇ ਮੈਂ ਕਿ ਡਾਕਟਰ ਨੂੰ ਸਹਿਸ ਭਾਈ ਪੁੱਛਿਆ ਮੈਂ ਕਿ ਭਲਿਆ ਤੂੰ ਵੀ ਮੁਸਲਮਾਨ ਕਿੰਦਾ ਹਾਂ ਮੈਂ ਮੁਸਲਮਾਨ ਹੈ ਬੱਸ ਦਾ ਡਰਾਈਵਰ ਵੀ ਮੁਸਲਮਾਨ ਕਿੰਦਾ ਹਾਂ ਜੀ ਮੁਸਲਮਾਨ ਹੈ ਕਿੰਦੇ ਇਹ ਬੱਸ ਦਾ ਕੋਈ ਮਾਲਕ ਸਰਦਾਰ ਹੈ ਕੋਈ ਸਿੱਖ ਹੈ ਵੀ ਕਿਉਂ ਇਹ ਤਸਵੀਰ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲੱਗੀ ਵਿੱਚ ਕਿੰਦਾ ਸਰਦਾਰ ਜੀ ਸੱਚੀ ਗੱਲ ਦੱਸਾਂ ਇਹ ਬਸਤਾ ਦਾ ਮਾਲਕ ਇੱਕ ਮੁਸਲਮਾਨ ਹੈ ਉਹ ਮੁਸਲਮਾਨ ਹਾਜੀ ਹੈ ਤੇ ਅਗਲੀ ਗੱਲ ਸੁਣਿਓ ਮੇਰੀ ਪੂਰੇ ਰੀਵੇ ਜ਼ਿਲ੍ਹੇ ਦੇ ਵਿੱਚ ਇਹੋ ਜਿਹੇ 99 ਬਸਤਾ ਆਂ ਹੋਰ ਚਲਦੀਆਂ ਨੇ ਟੋਟਲ 100 ਬਸਤਾ ਨੇ ਉਹਦੀਆਂ ਇੱਕ ਇਹ ਵਾਲੀ ਤੇ 99 ਬਸਤਾ ਹੋਰ ਨੇ ਤੇ 100 ਦੀਆਂ 100 ਬਸਤਾ ਦੇ ਵਿੱਚ ਇਹੋ ਜੇ ਸੂਬ ਲੱਗੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਉਧੀਆਂ ਸੌ ਬਸਾਂ ਦੇ ਇਹੋ ਜਿਹੇ ਸੂਪ ਲੱਗੇ ਨੇ ਵੀ ਕਿਉਂ ਕਿਤੇ ਮੈਨੂੰ ਨਹੀਂ ਪਤਾ ਅੱਗੋਂ ਹਰਪਜ ਸਿੰਘ ਸੋਢੀ ਕਿਤੇ ਮੈਨੂੰ ਆਪਣੇ ਮਾਲਕ ਦਾ ਐਡਰੈਸ ਦੇ ਹੋਰੇ ਉਹਨੇ ਐਡਰੈਸ ਦਿੱਤਾ ਅਗਲੇ ਦਿਨ ਜਾ ਕੇ ਹਰਪਜ ਸਿੰਘ ਸੋਢੀ ਦੀ ਇੱਕ ਬੁਆ ਖੜਕਾਉਂਦੇ ਨੇ ਅੱਗੋਂ ਨੌਕਰ ਹੁੰਦਾ ਬੁਆ ਖੋਲਦਾ ਹੈ ਜਿੱਦੇ ਹਾਜੀ ਜੀ ਨੂੰ ਮਿਲਣਾ ਹੈ ਆਓ ਅੰਦਰ ਬਿਠਾਇਆ ਹਾਜੀ ਜੀ ਆਏ ਸਰਦਾਰ ਜੀ ਸਤਿ ਸ੍ਰੀ ਅਕਾਲ ਇਧਰੋਂ ਵੀ ਸਤਿ ਸ੍ਰੀ ਅਕਾਲ ਬੁਲਾਈ ਬڑے ਸਤਕਾਰ ਦੇ ਨਾਲ ਹਾਜੀ ਨੇ ਸਰਦਾਰ ਨੂੰ ਬਿਠਾਇਆ ਅੱਗੋਂ ਹਰ ਭਜਨ ਸਿੰਘ ਸੋਢੀ ਜੀ ਗੱਲ ਸ਼ੁਰੂ ਕਰਦੇ ਨੇ ਕਹਿੰਦੇ ਹਾਜੀ ਜੀ ਮੈਨੂੰ ਪਤਾ ਲੱਗਾ ਤੁਹਾਡੀਆਂ 100 ਬਸਾਂ ਇਹੋ ਜਿਹੀ ਜਲਦੀ ਨਾਲ ਹੀ ਭੇਜੀ ਬਲੇ ਹਾਂਜੀ ਗੁਰੂ ਦੀ ਕਿਰਪਾ ਹੈ ਪਰਮੇਸ਼ਰ ਦੀ ਕਿਰਪਾ ਹੈ ਤੇ ਸਾਰੀਆਂ ਬਸਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਸਰੂਪ ਲੱਗਾ ਕਹਿੰਦੇ ਸੱਤ ਪਿਆ ਦਾ ਤਰਸ ਹੈ ਹੋ ਤੁਸੀਂ ਮੁਸਲਮਾਨ ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਸੁਖ ਕੋਣ ਲਗਾਇਆ ਹੈ ਤਾਂ ਗੋਹਾਜੀ ਨੇ ਹੱਥ ਜੋੜਨੇ ਕਹਿੰਦੇ ਸਰਦਾਰ ਜੀ ਪ੍ਰਸ਼ਾਦਾ ਛਕੋ ਜਲ ਪਾਣੀ ਛਕੋ ਤੁਹਾਡੀ ਸੇਵਾ ਕਰਾਂਗੇ ਪਰ ਮੈਂ ਇਹ ਗੱਲ ਤੇ ਤੁਹਾਨੂੰ ਦੱਸ ਸਕਦਾ ਸਰਦਾਰ ਨੇ ਬੜਾ ਜੂਰ ਲਗਾਇਆ ਬਾਰ ਬਾਰ ਬੇਨਤੀਆਂ ਕੀਤੀਆਂ ਵੀ ਦੱਸੋ ਮੈਨੂੰ ਮੈਂ ਲਿਖਾਰੀ ਹਾਂ ਰਾਈਟਰ ਹਾਂ ਮੈਂ ਲਿਖਾਂਗਾ ਆਪਣੀ ਕਿਤਾਬ ਦੇ ਵਿੱਚ ਅਗੋਹਾਜੀ ਜੀ ਕਹਿੰਦੇ ਨਹੀਂ ਇਹ ਗੱਲ ਨਹੀਂ ਮੈਂ ਦੱਸ ਸਕਦਾ ਅਖੀਰ ਸਰਦਾਰ ਜੀ ਨੇ ਵੇਖਿਆ ਇਹਨਾਂ ਨਹੀਂ ਮੰਨਣਾ ਚੰਗਾ ਜੀ ਫਿਰ ਹਾਜੀ ਜੀ ਮੈਂ ਚੱਲਦਾ ਮੈਨੂੰ ਅੱਗੇ ਬਖਸ਼ੋ ਅਜੇ ਹਾਜੀ ਜੀ ਵੀ 25 ਕਦਮ ਗਏ ਨੇ ਪਤਾ ਨਹੀਂ ਉਸ ਹਾਜੀ ਦੇ ਅੰਦਰ ਕੀ ਆਇਆ ਅਜੇ ਸਰਦਾਰ ਜੀ ਹੜ ਭੱਜ ਜੂ ਛੋਟੀ ਵੀ 25 ਕਦਮ ਗਏ ਨੇ ਅਜੇ ਪਤਾ ਨਹੀਂ ਉਸ ਹਾਜੀ ਦੇ ਮਨ ਚ ਕੀ ਆਇਆ ਆਪਣੇ ਨੌਕਰ ਨੂੰ ਭੇਜਿਆ ਆਪੀ ਜਾਓ ਸਰਦਾਰ ਨੂੰ ਆਵਾਜ਼ ਮਾਰ ਕੇ ਲਿਆਓ ਅਨੌਕਰ ਭੱਜਾ ਭੱਜਾ ਗਿਆ ਸਰਦਾਰ ਜੀ ਸਰਦਾਰ ਜੀ ਤੁਹਾਨੂੰ ਹਾਜੀ ਜੀ ਬੁਲਾਉਂਦੇ ਨੇ ਸਰਦਾਰ ਵਾਪਸ ਆਇਆ ਕਿਹਾ ਹਾਜੀ ਜੀ ਜਿਹੜੀ ਗੱਲ ਕਰਕੇ ਮੈਂ ਆਇਆ ਜੋ ਪੁੱਛਣ ਵਾਸਤੇ ਤੁਹਾਡੇ ਕੋਲ ਮੈਂ ਆਇਆ ਉਹ ਗੱਲ ਤਾਂ ਤੁਸੀਂ ਦੱਸਦੇ ਨਹੀਂ ਮੈਨੂੰ ਤੂੰ ਆਵਾਜ਼ ਕਿਉਂ ਮਾਰੀ ਹੈ ਅਗੋਂ ਹਾਜੀ ਨੇ ਹੱਥ ਜੋੜ ਲਏ ਉਹ ਹਾਜੀ ਕਹਿੰਦਾ ਜਿਸ ਵੇਲੇ ਤੁਹਾਨੂੰ ਮੈਂ ਨਾ ਕੀਤੀ ਨਾ ਇੱਕ ਮੇਰੇ ਅੰਦਰ ਬੇਚੈਨੀ ਜੀ ਸ਼ੁਰੂ ਹੋ ਗਈ ਜਿਵੇਂ ਕਲਗੀਧਰ ਪ੍ਰੀਤ ਮੈਨੂੰ ਕਹਿੰਦੇ ਹੁਣ ਉਹ ਭਲਿਆ ਉਹ ਭਲਿਆ ਹਾਜੀ ਹੋਰ ਕਿਸਨ ਬੇਸ਼ੱਕ ਨਾ ਦੱਸੋ ਇਹ ਤਾਂ ਮੇਰਾ ਸਿੱਖ ਹੈ ਇਹਨੂੰ ਤਾਂ ਆਪਣੀ ਸੱਚਾਈ ਦੱਸੋ ਕਹਿੰਦਾ ਮੇਰੇ ਕੋਲ ਬੈਠੋ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਫਿਰ ਹਾਜੀ ਨੇ ਗੱਲ ਸ਼ੁਰੂ ਕੀਤੀ ਕਿਤੇ ਮੇਰਾ ਬੜਾ ਸੋਹਣਾ ਪਰਿਵਾਰ ਸੀ ਬੜੀ ਸੋਹਣੀ ਜ਼ਿੰਦਗੀ ਬਤੀਤ ਹੁੰਦੀ ਪਈ ਸੀ ਸ਼ਾਇਦ ਕੋਈ ਮੇਰਾ ਮਾਰਾ ਕਰਮ ਉੱਪਰ ਆ ਗਿਆ ਕਹਿੰਦੇ ਮੈਨੂੰ ਅੰਧਰੰਗ ਹੋ ਗਿਆ ਅੰਧਰੰਗ ਇਹ ਦਿਨਾਂ ਦੇ ਵਿੱਚ ਮੇਰੀ ਘਰ ਵਾਲੀ ਮੇਰੀ ਬੜੀ ਸੇਵਾ ਕੀਤੀ ਬਹੁਤ ਸੇਵਾ ਕੀਤੀ ਘਰ ਵਾਲੀ ਦੀ ਕਿਤੇ ਹੋਰ ਕੋਈ ਮਾਰਾ ਕਰਮ ਸੀ ਕਿਤੇ ਗਲੇ ਤੋਂ ਥੱਲੇ ਵਾਲਾ ਹਿੱਸਾ ਮੇਰਾ ਡੈੱਡ ਹੋ ਗਿਆ ਬਿਲਕੁਲ ਕੰਮ ਕਰਨਾ ਹੀ ਬੰਦ ਕਰ ਦਿੱਤਾ ਕੰਮ ਹੀ ਨਹੀਂ ਕਰਦਾ ਹੁਣ ਜੋ ਸਰੀਰ ਦਾ ਕਿਰਿਆਕਰਮ ਹੈ ਮਲਮੁੱਤਰ ਮੰਜੇ ਤੇ ਹੀ ਕਿੱਦਾਂ ਮੇਰਾ ਪਰਿਵਾਰ ਵੀ ਦੁਖੀ ਹੋ ਗਿਆ ਆਂਡ ਗਵਾੜ ਵੀ ਦੁਖੀ ਹੋ ਗਿਆ ਬਦਬੂ ਆਣੀ ਸ਼ੁਰੂ ਹੋ ਗਈ ਇਹ ਦਿਨਾਂ ਦੇ ਵਿੱਚ ਮੇਰੀ ਘਰ ਵਾਲੀ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ ਉਹ ਕਹਿੰਦੀ ਡਾਕਟਰਾਂ ਜਵਾਬ ਦੇ ਦਿੱਤਾ ਜਿੰਨੀ ਕਿ ਸੇਵਾ ਮੈਂ ਕਰ ਸਕਦੀ ਸੀ ਸੇਵਾ ਕੀਤੀ ਹੈ ਇਸ ਤੋਂ ਬਾਅਦ ਮੈਂ ਸੇਵਾ ਨਹੀਂ ਕਰ ਸਕਦੀ ਤੇਰਾ ਮੇਰਾ ਨਾਤਾ ਇੱਥੋਂ ਤੱਕ ਸੀ ਤੇਰਾ ਮੇਰਾ ਨਾਤਾ ਇੱਥੋਂ ਤੱਕ ਸੀ ਮੈਂ ਹੁਣ ਚਲੀ ਪੇਕੇ ਵੇਖੋ ਸਤਸੰਗਿਓ ਦੁਨੀਆ ਦੀ ਰੀਤ ਵੇਖੋ ਜਗਤ ਮੈਂ ਝੂਠੀ ਦੇਖੀ ਪ੍ਰੀਤ ਸਚਾਈ ਦੇ ਗੁਰਮਖੋ ਕਦੀ ਆਪਣੇ ਆਨੂੰ ਚੱਕ ਕਰਨਾ ਹੋਵੇ ਨਾ ਆਪਣੇ ਆਨੂੰ ਦੁੱਖ ਵੇਲੇ ਚੱਕ ਰਿਆ ਕਰ ਦੁੱਖ ਵੇਲੇ ਸੁਖ ਮੇ ਆਣ ਬਹੁਤ ਮਿਲ ਬੈਠਤ ਰਹਤ ਚਾਹੂੰ ਇਸ ਘੇਰੇ ਵਿਪਤ ਭਰੀ ਸਭ ਹੀ ਸੰਸਾਰਦ ਗੂ ਨਾ ਆਵਤ ਮੇਰੇ ਦੁੱਖ ਵੇਲੇ ਆਪਣੇ ਆਨੂੰ ਚੱਕ ਰਿਆ ਕਰੋ ਜਦੋਂ ਅੰਬਾਂ ਨੂੰ ਬੂਰ ਪਿਆ ਆਵੇ ਉਦੋਂ ਕੋਇਲ ਵੀ ਮਿੱਠੇ ਮਿੱਠੇ ਗੀਤ ਬੋਲਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ ਸਚਾਈ ਜੀ ਸੁੱਖ ਵੇਲੇ ਸਾਰੇ ਲਾਗੇ ਲਾਗੇ ਹੁੰਦੇ ਨੇ ਮੈਂ ਤੇਰਾ ਤੂੰ ਮੇਰਾ ਭਰਾ ਵਾ ਤੂੰ ਮੇਰਾ ਮਿੱਤਰ ਵਾ ਤੂੰ ਮੇਰਾ ਦੋਸਤ ਵਾ ਤੂੰ ਮੇਰਾ ਰਿਸ਼ਤੇਦਾਰ ਵਾ ਪਰ ਦੁੱਖ ਵੇਲੇ ਸਾਰੇ ਸਾਥ ਛੱਡ ਕੇ ਚਲੇ ਜਾਂਦੇ ਨੇ ਇਹ ਦੁਨੀਆ ਦੀ ਰੀਤ ਹੈ ਸਤ ਸੰਗਿਓ ਘਰ ਵਾਲੀ ਪੇਕੇ ਚਲੀ ਗਈ ਜੋ ਬਾਕੀ ਪਰਿਵਾਰ ਵਾਲੇ ਸਨ ਉਹਨਾਂ ਮੰਜਾ ਦੂਰਾ ਬਾਹਰ ਕੱਢ ਦਿੱਤਾ ਅਦੇ ਵੀ ਬਦਬੂ ਆਉਂਦੀ ਇੱਕ ਦਿਨ ਸਾਰੇ ਪਿੰਡ ਵਾਲੇ ਇਕੱਠੇ ਹੋਏ ਕਿਤੇ ਬੜੀ ਬਦਬੂ ਆਉਂਦੀ ਹੈ ਇਹਨੂੰ ਨਾ ਜੋ ਪਿੰਡ ਦੇ ਬਾਹਰ ਮੇਨ ਸ਼ਰਕ ਹੈ ਨਾ ਉੱਥੇ ਛੱਡ ਆਈਏ ਇਹਨੇ ਮਰਦ ਹੁਣ ਜਾਣਾ ਹੀ ਆ ਇਹਦਾ ਸਮਾਂ ਆ ਗਿਆ ਹੁਣ ਉੱਥੇ ਛੱਡ ਆਓ ਇਹਨੂੰ ਸਾਰੇ ਅਸਲਾ ਕੀਤੀ ਮੰਜਾ ਚੁੱਕਿਆ ਜੀ ਉੱਥੇ ਛੱਡਣ ਚਲੇ ਗਏ ਸ਼ਰਕ ਦੇ ਉੱਪਰ ਜਿਵੇਂ ਛੜਕਦੇ ਛੱਡ ਕੇ ਆਏ ਨੇ ਅੱਗੋਂ ਹਾਜੀ ਜੀ ਕਹਿੰਦੇ ਸ਼ਾਇਦ ਮੇਰਾ ਕੋਈ ਚੰਗਾ ਕਰਮ ਸੀ ਕਹਿੰਦੇ ਉਹ ਸ਼ਰਕ ਕਿੱਥੇ ਜਾਂਦੀ ਸੀ ਅਬਚਲ ਨਗਰ ਗੋਬਿੰਦ ਗੁਰੂ ਦਾ ਨਾਮ ਜਪ ਤੋ ਸੁਖ ਪਾਇਆ RAM ਉਹ ਸ਼ਰਕ ਜਾਂਦੀ ਸੀ ਸਤਖੰਡ ਸ੍ਰੀ ਹਜੂਰ ਸਾਹਿਬ ਕਹਿੰਦੇ ਲਾਗੋ ਸੰਗਤ ਅਲੰਘਣਾ ਕਈ ਨੇ ਬੇਨਤੀ ਕਰਨੀ ਸਤਿਗੁਰੂ ਆਇਓ ਸੰਤੁਹਾਰੀ ਮਿਲੇ ਸੁਖ ਨਾਮ ਹਰ ਸੋਬਾ ਚਿੰਤਾ ਲਾਹੇ ਹਮਾਰੀ ਅਵਰਨਾ ਸੁਜੇ ਦੂਜੀ ਠਹਿਰ ਹਾਰ ਪੜਿਓ ਤੁਦਵਾਰੀ ਲੇਖਾ ਛੋੜ ਅਲੇਖੇ ਛੁੱਟੇ ਹਮ ਨਿਰਗੁਲੇ ਉਬਾਰੀ ਸਦ ਬਖਸ਼ੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ ਨਾਨਕ ਦਾਸ ਸੰਤ ਪਾਸ਼ੇ ਪਰਿਓ ਰਾਖ ਲਿਓ ਇਹੋ ਬਾਰੀ ਬੋਲੋ ਨਾਨਕ ਦਾਸ ਸੰਤ ਪਾਸ਼ੇ ਪਰਿਓ ਰਾਖ ਲਿਓ ਇਹੋ ਬਾਰੀ ਰਾਖ ਲਿਓ ਇਹੋ ਸੰਤਨ ਸ਼ਬਦ ਪੜਦੇ ਜਾਣਾ ਕਈਆ ਪੜਨਾ ਰੋਗੀ ਕਾ ਪ੍ਰਭਖੰਡੋ ਰੋਗ ਦੁਖੀਏ ਕਾ ਮਿਟਾਵੋ ਪ੍ਰਭਸੋਗ ਕਈਆ ਪੜਨਾ ਸੰਗਤਾਂ ਲੰਗਣੀਆਂ ਕਈਆ ਪੜਨਾ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਤੇ ਕਹਿੰਦੇ ਇੱਕ ਦਿਨ ਪੁੱਛਿਆ ਵੀ ਕਿੱਥੇ ਜਾਂਦੇ ਹੋ ਵੀ ਗੁਰੂ ਗੋਬਿੰਦ ਸਿੰਘ ਜੀ ਚੜ੍ਹਨਾ ਵਿੱਚ ਸਤਖੰਡ ਸ੍ਰੀ ਹਜੂਰ ਸਾਹਿਬ ਤੇ ਕਹਿੰਦੇ ਕਈਆ ਨੂੰ ਬੇਨਤੀ ਕਰਨੀ ਮੈਨੂੰ ਲੈ ਜਾਓ ਤੇ ਜਦੋਂ ਮੇਰੀ ਹਾਲਤ ਦੇਖਣੀ ਤੇ ਮੈਨੂੰ ਨਹੀਂ ਕਿੰਦੇ ਇੱਕ ਦਿਨ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ ਇੱਕ ਪਿੱਛੋਂ ਗੱਡਾ ਆ ਰਿਹਾ ਸੀ ਗੱਡੇ ਤੇ ਕੁਝ ਸ਼ਰਧਾਲੂ ਬੈਠੇ ਨੇ ਸਿੱਖ ਵੀਰ ਬੈਠੇ ਨੇ ਉਹ ਸਤਿਗੁਰ ਦਾ ਹਰਿ ਦਾਸ ਪਾਏ ਕਰਦੇ ਨੇ ਵਾਹਿਗੁਰੂ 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 ਜਾਪ ਪਾਏ ਕਰਦੇ ਨੇ ਤੇ ਕਿਤੇ ਮੈਂ ਫਿਰ ਦੂਰੋਂ ਆਵਾਜ਼ ਦਿੱਤੀ ਉਹ ਗੱਡੇ ਵਾਲਿਓ ਉਹ ਗੱਡੇ ਵਾਲਿਓ ਮੇਰੀ ਇੱਕ ਬੇਨਤੀ ਸੁਣ ਜੋ ਕਿਤੇ ਉਹਨਾਂ ਗੱਡਾ ਖਲਾੜਤਾ ਗੱਡੇ ਵਾਲਿਓ ਮੇਰੀ ਬੇਨਤੀ ਸੁਣਜੋ ਜਾਂ ਤਾਂ ਮੈਨੂੰ ਸਤਗੁਰ ਦੇ ਚਰਨਾਂ 'ਚ ਲੈ ਜਾਓ ਹਜੂਰ ਸਾਹਿਬ ਤੇ ਜਾਂ ਇੱਕ ਕੰਮ ਕਰੋ ਫਿਰ ਮੇਰੇ ਉੱਪਰੋਂ ਦੀ ਗੱਡਾ ਲੰਘਾ ਦਿਓ ਤਾਂ ਕਿ ਇਸ ਫਾਨੀ ਸੰਸਾਰ ਨੂੰ ਸਦਾ ਵਾਸਤੇ ਮੈਂ ਅਲਵਿਦਾ ਕਹਿ ਦਾਂ ਇਹ ਜ਼ਿੰਦਗੀ ਜੋ ਮੈਂ ਬਦੀਦ ਪਿਆ ਕਰਦਾ ਹਾਂ ਇਹ ਮੌਤ ਤੋਂ ਵੀ ਭੈੜੀ ਜ਼ਿੰਦਗੀ ਹੋ ਗਈ ਉਹਨਾਂ ਜਾਂ ਤਾਂ ਮੇਰੇ ਉੱਪਰੋਂ ਦੀ ਗੱਡਾ ਲੰਘਾ ਦਿਓ ਤੇ ਜਾਂ ਮੈਨੂੰ ਫਿਰ ਸਤਗੁਰ ਦੇ ਚਰਨਾਂ 'ਚ ਹਜੂਰ ਸਾਹਿਬ ਲੈ ਜਾਓ ਕਹਿੰਦੇ ਭਲੇ ਬੁਰੇ ਸਨ ਪਤਾ ਨਹੀਂ ਮਨ 'ਚ ਕੀ ਆਇਆ ਉਹ ਸਭ ਨਾਲ ਨੇ ਚੁੱਕ ਕੇ ਮੈਨੂੰ ਗੱਡੀ 'ਤੇ ਬਿਠਾ ਲਿਆ ਗੱਡੀ 'ਤੇ ਮੈਂ ਲੰਮੇ ਪੈ ਗਿਆ ਥੱਲੇ ਸਰੀਰ ਕੰਮ ਨਹੀਂ ਕਰਦਾ ਸੀ ਉਤਲਾ ਹਿੱਸਾ ਕੰਮ ਕਰਦਾ ਸੀ ਕਹਿੰਦੇ ਕੁਝ ਘੰਟਿਆਂ ਦੇ ਬਾਅਦ ਕੁਝ ਸਮੇਂ ਦੇ ਬਾਅਦ ਜਦੋਂ ਹਜੂਰ ਸਹਿ ਪਹੁੰਚੇ ਇੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਨੇ ਤਾਂ ਉਹਨਾਂ ਮੈਨੂੰ ਉੱਥੇ ਲਾ ਦਿੱਤਾ ਇੱਕ ਦਰਦ ਸੀ ਉਹਦੇ ਥੱਲੇ ਲੰਮੇ ਪਾਤਾ ਮੈਨੂੰ ਤੇ ਅਗੋਂ ਉਹ ਸਰਦਾਰ ਵੀ ਸਿੱਖ ਵੀ ਕਹਿੰਦੇ ਉਹ ਭਲਿਆ ਤੂੰ ਆਖਿਆ ਸੀ ਜਾਨੂ ਵਾਸਤਾ ਦਿੱਤਾ ਸੀ ਕਿ ਮੈਨੂੰ ਸਤਗੁਰ ਦੇ ਚਰਨਾਂ ਤੇ ਲੈ ਜਾਓ ਹੁਣ ਤੇਰੀ ਹਾਲਤ ਨਹੀਂ ਤੈਨੂੰ ਦਰਬਾਰ ਦੇ ਵਿੱਚ ਅੰਦਰ ਲੈ ਜਾਈਏ ਕੱਪੜੇ 'ਚ ਬਦਬੂ ਆਉਂਦੀ ਪਈ ਸੀ ਕੱਪੜੇ ਮੈਲੇ ਸਨ ਗੰਦੇ ਸਨ ਇਸ ਕਰਕੇ ਉਹ ਸਾਹਮਣੇ ਸਤਗੁਰ ਦਾ ਸਥਾਨ ਹੈ ਇਸ ਜਗ੍ਹਾ ਤੇ ਦਦਾਰੇ ਹਰੇ ਨੇ ਤੈਨੂੰ ਅਸੀਂ ਇੱਥੇ ਦਫ਼ਤਰਲੇ ਲੰਮੇ ਬਾਦਨੇ ਆ ਤੂੰ ਇੱਥੇ ਜੋ ਅਰਦਾਸ ਕਰਨੀ ਬੇਨਤੀ ਕਰਨੀ ਜੋਦਰੀ ਕਰਨੀ ਸਤਗੁਰ ਦੇ ਚਰਨਾਂ 'ਚ ਕਰ ਲੈ ਤੇ ਕਹਿੰਦੇ ਮੈਂ ਬੇਨਤੀਆਂ ਪਿਆ ਕਰਦਾ ਹੇ ਗਰੀਬ ਨਿਵਾਜ਼ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜੀ ਆਪੇ ਤਰਸ ਕੀਤਾ ਹੈ ਜੇ ਮੈਨੂੰ ਆਪਣੇ ਚਰਨਾਂ ਵਿੱਚ ਲੈ ਕੇ ਆਇਓ ਨ ਮਹਾਰਾਜੀ ਹੁਣ ਕਿਰਪਾ ਕਰੋ ਮਿਰਤੇ ਬਖਸ਼ਿਸ਼ ਕਰੋ ਸਤਗੁਰ ਮਿਰਤੇ ਰਹਿਮਤ ਕਰੋ ਮਿਰਤੇ ਤਰਸ ਕਰੋ ਮਿਰਤੇ ਬਖਸ਼ਿਸ਼ ਕਰੋ ਸਤਸੰਗੀਓ ਇਹ ਕਹਿੰਦੇ ਉਹ ਦਿਨ ਸੀ ਜਿਸ ਦਿਨ ਹਜੂਰ ਸਾਹਿਬ ਨਗਰ ਕੀਰਤਨ ਨਿਕਲਦਾ ਹੈ ਤੁਹਾਨੂੰ ਪਤਾ ਜਦ ਹਜੂਰ ਸਾਹਿਬ ਨਗਰ ਕੀਰਤਨ ਨਿਕਲਦਾ ਹੈ ਪੰਜਾਂ ਪਿਆਰੇ ਦੀ ਅਗਵਾਈ ਦੇ ਵਿੱਚ ਤੇ ਪਿੱਛੇ-ਪਿੱਛੇ ਸਤਿਗੁਰੂ ਜੀ ਦੇ ਜੋ ਭਾਵਨਾ ਉਹਨਾਂ ਦੀ ਘੋੜੇ ਵੀ ਗਰਮ ਖੁੰਦੇ ਨੇ ਇੱਕ ਘੋੜੇ ਦੇ ਉਹ ਕਾਠੀ ਪਾਉਂਦੇ ਨੇ ਸਿੱਖ ਸੰਗਤਾਂ ਭਾਵਨਾ ਬਣਾਉਂਦੀਆਂ ਨੇ ਕਿ ਸਤਿਗੁਰੂ ਇਸ ਘੋੜੇ ਤੇ ਬਿਰਾਜਮਾਨ ਨੇ ਗਰੀਬ ਨਿਵਾਜ ਘੋੜੇ ਤੇ ਬਰਾਜਮਾਨ ਨੇ ਜਿਨ੍ਹਾਂ ਦਰਸ਼ਨ ਤੁਹਾਡੇ ਚ ਕੀਤੇ ਨੇ ਉਹਨਾਂ ਨੂੰ ਪਤਾ ਹੈ ਉਹ ਘੋੜਾ ਪਸੀਨਾ ਪਸੀਨੀ ਹੋਇਆ ਹੁੰਦਾ ਪਸੀਨਾ ਪਸੀਨੀ ਘੋੜਾ ਚੱਕ ਚੱਕ ਕੇ ਚੱਲਦਾ ਜਿਵੇਂ ਉੱਪਰ ਕੋਈ ਬੈਠਾ ਹੋਵੇ ਤੇ ਭਾਵਨਾਵਾਲੇ ਗੁਰੂ ਕੋ ਇਹ ਕਹਿੰਦੇ ਨੇ ਸਤ ਗੁਰ ਗਰੀਬ ਨਾਲ ਅੱਜ ਵੀ ਇਸ ਘੋੜੇ ਤੇ ਬੈਠਦੇ ਨੇ ਤੇ ਕਹਿੰਦੇ ਉਹ ਨਗਰ ਕੀਰਤਨ ਲੰਘ ਰਿਹਾ ਸੀ ਇੰਨੇ ਨੂੰ ਮੇਰੇ ਕੰਨਾਂ 'ਚ ਆਵਾਜ਼ ਪਈ ਕਹਿੰਦੇ ਦਰਸ਼ਨ ਕਰ ਲੋ ਦਰਸ਼ਨ ਕਰ ਲੋ ਨਗਰ ਕੀਰਤਨ ਆ ਰਿਹਾ ਹੈ ਸਾਰੀ ਸੰਗਤ ਦਰਸ਼ਨ ਕਰ ਲੋ ਮਗਲ ਕੀਰਤਨ ਆ ਰਿਹਾ ਹੈ ਤੇ ਕਹਦੇ ਮੈਂ ਅੰਦਰ ਬੇਨਤੀ ਕੀਤੀ ਹੈ ਕਲਗੀਆਂ ਵਾਲਿਆ ਏ ਬਾਜਾਂ ਵਾਲੇ ਪ੍ਰੀਤਮਾ ਕਿਰਪਾ ਕਰ ਮਿਰਤੇ ਵੀ ਪਿਤਾ ਜੀ ਬਖਸ਼ਿਸ਼ ਕਰੋ ਮੈਂ ਸੁਣਿਆ ਸੀ ਰਸਤੇ ਦੇ ਸ਼ਬਦ ਸਤਿਗੁਰੂ ਆਇਓ ਸੰਤੁਹਾਰੀ ਮਿਲੇ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਮਾਰੇ ਸੋ ਵੱਡੀ ਚਿੰਤਾ ਕੀ ਹੈ ਇਹ ਲੈ ਕੇ ਕਰੋ ਕਿਰਪਾ ਕਹਿੰਦੇ ਇਹਨੇ ਨੂੰ ਮੈਨੂੰ ਕੁਝ ਨਹੀਂ ਪਤਾ ਮੈਂ ਬੇਨਤੀਆਂ ਬਿਆ ਕਰਦਾ ਵਾਂ ਅੰਦਰੋਂ ਮਨ ਦੇ ਵਿੱਚ ਖਲੇ ਵਾਲਾ ਹਿੱਸਾ ਸਰੀਰ ਦਾ ਕੰਮ ਨਹੀਂ ਪਿਆ ਕਰਦਾ ਕਹਿੰਦੇ ਇਹਨਾਂ ਨੂੰ ਕੀ ਹੋਇਆ ਜੋ ਨਗਰ ਕੀਰਤਨ ਦੇ ਘੋੜਾ ਆ ਰਿਹਾ ਨਾ ਬੜੀ ਸੋਹਣੀ ਕਾਠੀ ਉੱਤੇ ਬਈ ਆ ਉਹ ਘੋੜਾ ਬੇਕਾਬੂ ਹੋ ਗਿਆ ਸੇਵਾਦਾਰਾਂ ਕੋਲ ਛੁੱਟ ਕੇ ਕਿੰਦਾ ਸਿੱਧਾ ਮੇਰੇ ਵੱਲ ਆਇਆ ਪੱਜਾ ਪੱਜਾ ਆਉਂਦਿਆਂ ਹੀ ਮੇਰੀ ਛਾਤੀ ਦੇ ਅਗਲੇ ਉਹਨੇ ਪੈਰ ਮਾਰੇ ਦੋਵੇਂ ਫਿਰ ਮੇਰੇ ਮੱਥੇ 'ਤੇ ਦੋ ਪੈਰ ਮਾਰੇ ਫਿਰ ਲੱਤਾਂ ਤੇ ਮੇਰੇ ਪੈਰ ਮਾਰੇ ਕਹਿੰਦੇ ਇਹਨਾਂ ਨੂੰ ਸੇਵਾਦਾਰ ਆ ਗਏ ਉਨਾਂ ਨੂੰ ਕੋਈ ਪਤਾ ਨਹੀਂ ਮੈਨੂੰ ਵੀ ਕੋਈ ਪਤਾ ਨਹੀਂ ਉਹ ਘੋੜੇ ਨੂੰ ਫੜ ਕੇ ਫਿਰ ਨਗਰ ਕੀਰਤਨ ਵਿੱਚ ਲੈ ਗਏ ਸੰਗਤਾਂ ਵਾਹਿਗੁਰੂ ਕਾਹਿਰ ਕਰਦੇ ਆ ਸ਼ਬਦ ਗਉਂਦੀ ਨਗਰ ਕੀਰਤਨ ਮੇਰੇ ਲਾਗੂ ਲੰਘਿਆ ਸਾਰਾ ਹੀ ਤੇ ਕਿੰਨੇ ਮੇਰੇ ਸੀਸ 'ਚ ਤੁਰੀ ਹਿਲਦੁ ਲੋਈ ਕਿੰਨੇ ਨਾ ਉਦਮ ਕੀਤਾ ਕੋਸ਼ਿਸ਼ ਕੀਤੀ ਦੋਰੀ ਜੀ ਮੈਂ ਉੱਠ ਕੇ ਨਾ ਦੱਤਲੇ ਸੁਹਾਰੇ ਬੈਠ ਗਿਆ ਨਾਲ ਨਾਲ ਬੇਨਤੀਆਂ ਪੇ ਕਰਦ ਨਾਲੇ ਕਿ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਖੋ ਧੰਨ ਸ੍ਰੀ ਗੁਰੂ ਫਿਰ ਆਖੋ ਧੰਨ ਸ੍ਰੀ ਗੁਰੂ ਤਾਰੇ ਆ ਜਹਾਨ ਲਹਿਆ ਅਭਿਮਾਨ ਜਿੰਨੀ ਦਰਸ਼ਨ ਪਾਇਆ ਏ ਕਲਗੀਆਂ ਵਾਲਿਆ ਜਿੰਨੀ ਤਦਨੋਂ ਧੰਨ ਕਿਹਾ ਤਨ ਜਮ ਨੇੜ ਨਾ ਆਇਆ ਏ ਮੇਰੇ ਬਾਜਾਂ ਵਾਲਿਆ ਜਿਨੇ ਪ੍ਰੇਮ ਦੇ ਨਾਲ ਇੱਕ ਵਾਰ ਤੈਨੂੰ ਅੰਦਰੋਂ ਧੰਨ ਕਹਿਤਾ ਜਮਾ ਦੀ ਕੀ ਮਯਾਲ ਹੈ ਖੁਦ ਇੱਕ ਹੂਲ ਆਜਣ ਜਿੰਨੀ ਤਦਨੋਂ ਧੰਨ ਕਿਹਾ ਤਨ ਜਮ ਨੇੜ ਨਾ ਆਇਆ ਬੋਲੋ ਤਨ ਜਮ ਨੇੜ ਨਾ ਬੋਲੋ ਤਨ ਜਮ ਨੇੜ ਨਾ ਕਿੰਦੇ ਮੇਰੀ ਹਿਲਜੁਲ ਹੋਈ ਮੈਂ ਬੈਠ ਗਿਆ ਕਿਤੇ ਸਹਜ ਸਹੇ ਕੋਸ਼ਿਸ਼ ਕੀਤੀ ਮੈਂ ਉੱਠ ਕੇ ਖਲੋ ਗਿਆ ਵੇਖੋ ਸਹਜੇ ਜਿਹਮਤਾ ਬਖਸ਼ਿਸ਼ਾਂ ਵਰਤਦੀਆਂ ਨੇ ਕਿੰਦੇ ਜਾ ਕੇ ਇਸ਼ਨਾਨ ਪਾਣੀ ਕੀਤਾ ਅੰਦਰ ਦਰਬਾਰ ਦੇ ਕਿੰਦੇ ਮੈਂ ਰੋ ਰੋ ਕੇ ਸਤਗੁਰੂ ਦੇ ਸ਼ੁਕਰਾਨੇ ਫਿਰ ਕੀਤੇ ਰੋ ਰੋ ਕੇ ਸ਼ੁਕਰਾਨੇ ਕੀਤੇ ਮੈਂ ਰੋਈ ਗਿਆ ਕੁਝ ਦਿਨ ਉੱਥੇ ਸੇਵਾ ਕੀਤੀ ਫਿਰ ਆਪਣੇ ਮਨ ਨਗਰ ਵਾਪਸ ਆ ਗਿਆ ਤੇ ਕਿੰਦੇ ਮੈਂ ਸੋਚਿਆ ਜਿਸ ਗੁਰੂ ਨੇ ਕਿਰਪਾ ਕੀਤੀ ਹੈ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਉਣੀ ਹੈ ਉਹਨੂੰ ਪਰਿਵਾਰ ਦੇ ਮੈਂ ਸਦਨਾ ਨਹੀਂ ਕਹਿੰਦੇ ਸਾਰੀ ਜ਼ਿੰਦਗੀ ਮੈਂ ਗੁਰੂ ਦੇ ਲੇਖੇ ਲਾਉਣੀ ਹੁਣ ਤੇ ਕਹਿੰਦੇ ਮੈਂ ਕੁਝ ਮਾਇਆ ਸੀ ਕੁਝ ਮਾਇਆ ਉਧਾਰੀ ਫੜੀ ਕਿਸੇ ਕੋਲ ਇੱਕ ਬਸ ਪਾਈ ਇੱਕ ਡਰਾਈਵਰ ਪਹਿਲਾਂ ਰੱਖਿਆ ਤੱਕ ਨੈਕਟਰੀ ਮੈਂ ਆਪ ਕਰਦਾ ਸਾਂ ਕਹਿੰਦੇ ਗੁਰੂ ਨੇ ਕਿਰਪਾ ਕੀਤੀ ਉਸ ਬਸ ਦੇ ਵਿੱਚ ਮੈਂ ਨਾ ਗੁਰੂ ਗੋਬਿੰਦ ਸਿੰਘ ਦਾ ਸਰੂਪ ਲਾਇਆ ਤਸਵੀਰ ਲਾਈ ਸਾਰੀ ਦੁਨੀਆ ਸੇ ਤੇਰੀ ਤਸਵੀਰ ਅੱਛੀ ਹੈ ਮਿਲਾਂ ਤੁਸ ਸਾ ਮੁਰਸ਼ਿਦ ਮੇਰੀ ਤਕਦੀਰ ਅੱਛੀ ਹੈ ਤਸਵੀਰ ਲਈ ਕਹਿੰਦੇ ਗੁਰੂ ਨੇ ਵੜਕਤਾ ਪਈ ਇੱਕ ਤੋਂ ਦੋ ਬੱਸਾਂ ਦੋ ਤੋਂ ਚਾਰ ਚਾਰ ਤੋਂ ਅੱਠ ਕਰਦਿਆਂ ਕਰਦਿਆਂ ਅੱਜ ਗੁਰੂ ਜੀ ਦੀ ਕਿਰਪਾ ਨਾਲ ਸਾਡੇ ਧੀਵੇ ਜਿਵਲੇ ਦੇ ਵਿੱਚ 100 ਬੱਸਾਂ ਮ리에 ਚੱਲਦੀਆਂ ਨੇ ਤੇ ਨਾਲ-ਨਾਲ ਅੱਖਾਂ 'ਚ ਅਤਰੂ ਨੇ ਹਰਪਾਜ ਸਿੰਘ ਸੋਢੀ ਦੀ ਅੱਖਾਂ 'ਚ ਵੀ ਅਤਰੂ ਨੇ ਹੰਝੂ ਨੇ ਤੇ ਬਿਰਾਗ ਦੇ ਵਿੱਚ ਹਰਪਾਜ ਸਿੰਘ ਸੋਢੀ ਜੀ ਕਹਿੰਦੇ ਕਹਿੰਦੇ ਪਤਾ ਲੱਗ ਗਿਆ ਮੈਂ ਸਮਝ ਗਿਆ ਗੁਰੂ ਗੋਬਿੰਦ ਸਿੰਘ ਨੇ ਤੁਹਾਡੇ ਤੇ ਕਿਰਪਾ ਕੀਤੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਸਤੂਰ ਇਸ ਕਰਕੇ ਲਾਉਂਦੇ ਜੇ ਬਸਦੇ ਵਿੱਚ ਪਰ ਇੱਕ ਇਕ ਅਖੀਲੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਹਾਜੀ ਜੀ ਇੱਕ ਬੇਨਤੀ ਹੋਰ ਆ ਵੀ ਹੁਣ ਕੀ ਕਹਿਣਾ ਸਭ ਕੁਝ ਤੁਹਾਨੂੰ ਮੈਂ ਦੱਸ ਦਿੰਦਾ ਬੇ ਅਖੀਲੀ ਬੇਨਤੀ ਹੈ ਮੈਨੂੰ ਇਹ ਦੱਸੋ ਕਲਗੀ ਧਰਤੀ ਤਮ ਜੀਆਂ ਹੋਰ ਜਿ ਕਿੰਨੀਆਂ ਤਸਵੀਰਾਂ ਨੇ ਹੋਰ ਜਿ ਕਿੰਨੀਆਂ ਫੋਟੋਆਂ ਨੇ ਪਰ ਤੁਸੀਂ ਘੋੜੇ ਵਾਲਾ ਸੂਪ ਕਿਉਂ ਲਗਾਉਂਦੇ ਹੋ ਤੂ ਉਸ ਵੇਲੇ ਹਾਜੀ ਜੀ ਹੋਰ ਉੱਚੀ ਉੱਚੀ ਰੋਣ ਲੱਗ ਪਏ ਕਹਿੰਦੇ ਸਰਦਾਰ ਜੀ ਸਰਦਾਰ ਜੀ ਕਿਰਪਾ ਗੁਰੂ ਗੋਬਿੰਦ ਸਿੰਘ ਮਾਰ ਨੇ ਕੀਤੀ ਆ ਕਿਰਪਾ ਮੇਰੇ ਪ੍ਰੀਤਮ ਕਲਗੀ ਧਰਤੀ ਤੁਮ ਜੀ ਦੀ ਹੋਈ ਆ ਪਰ ਹੋਈ ਉਹਨਾਂ ਦੇ ਘੋੜੇ ਰਾਈ ਆ ਜਿਹਦੇ ਰਾਈ ਕਿਰਪਾ ਹੋਈ ਹੋਵੇ ਜੋ ਬਚੋਲਾ ਹੋਵੇ ਉਹਨੂੰ ਵੀ ਕਦੀ ਨਹੀਂ ਭੁੱਲਣਾ ਚਾਹੀਦਾ ਹੈ ਸਰਦਾਰ ਜੀ ਮੈਂ ਅਕਿਰਤ ਕਰਨ ਨਹੀਂ ਕਿ ਘੋੜੇ ਨੂੰ ਭੁੱਲ ਜਾਵਾਂ ਇਸ ਕਰਕੇ ਹਰ ਵਸਦੇ ਵਿੱਚ ਗੁਰੂ ਗੋਬਿੰਦ ਸਿੰਘ ਦਾਸ ਨੂੰ ਘੋੜੇ ਵਾਲਾ ਲਗਾਉਣਾ ਹੈ ਕਿਉਂ ਕਿਰਪਾ ਸਤਗੁਰ ਦੇ ਘੋੜੇ ਰਾਈ ਹੈ